ਮੁਕੇਰੀਆਂ ਵਿਖੇ ਬਾਬਾ ਹਿੰਮਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਬੜੀ ਧੂਮਧਾਮ ਨਾਲ। ਖਾਲਸਾ ਫੌਜ ਦਾ ਪਹਿਲਾ ਸਿਪਾਹ ਸਲਾਰ ਬਾਬਾ ਹਿੰਮਤ ਸਿੰਘ ਜੀ, ਜੋ ਕਿ 5 ਮਾਘ ਸੰਮਤ 1718 ਮੁਤਾਬਕ ਸੰਨ 1661 ਈਸਵੀ ਨੂੰ ਜਗਨਨਾਥਪੁਰੀ ਉੜੀਸਾ ਵਿੱਚ ਪਿਤਾ ਜੋਤੀ ਰਾਮ ਤੇ ਮਾਤਾ ਰਾਮੋ ਦੇਵੀ ਦੇ ਗ੍ਰਹਿ ਵਿਖੇ ਜਨਮ ਲਿਆ ਸੀ। ਉਹਨਾਂ ਦਾ ਜਨਮ ਦਿਹਾੜਾ ਅੱਜ ਗੁਰਦੁਆਰਾ ਸਾਹਿਬ ਹਿੰਮਤ ਸਿੰਘ ਰਜਿਸਟਰਡ ਮੁਕੇਰੀਆਂ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ 'ਚ ਪਰਸੋਂ ਦੇ ਰੱਖੇ ਗਏ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਭੋਗ ਤੋਂ ਬਾਅਦ ਆਏ ਹੋਏ ਰਾਗੀ ਢਾਡੀਆਂ ਨੇ ਗੁਰੂ ਜੀ ਦੀ ਇਲਾਹੀ ਬਾਣੀ ਨਾਲ ਜੋੜੀ ਰੱਖਿਆ ਕਿ ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਮੋਹਨ ਸਿੰਘ, ਮੀਤ ਪ੍ਰਧਾਨ ਬੀਬੀ ਬਲਬੀਰ ਕੌਰ, ਡਾਕਟਰ ਜੋਗਿੰਦਰ ਸਿੰਘ, ਜਸਪਾਲ ਸਿੰਘ, ਪ੍ਰੇਮ ਸਿੰਘ, ਡਾਕਟਰ ਬਲਵਿੰਦਰ ਸਿੰਘ, ਅਮਰ ਸਿੰਘ ਚੱਕ, ਦਵਿੰਦਰ ਸਿੰਘ ਹੈੱਡ ਗ੍ਰੰਥੀ, ਹਰਵਿੰਦਰ ਸਿੰਘ ਆਦਿ ਨੇ ਜਾਣਕਾਰੀ ਦਿੱਤੀ ਕਿ ਅੰਮ੍ਰਿਤ ਵੇਲੇ 5 ਤੋਂ 7 ਵਜੇ ਤੱਕ ਸੁਖਮਨੀ ਸਾਹਿਬ ਦੇ ਜਾਪ ਹੁੰਦੇ ਹਨ ਤੇ ਸੰਗਤਾਂ ਨੂੰ ਬੇਨਤੀ ਕੀਤੀ ਕਿ ਜਾਪ ਵਿੱਚ ਆ ਕੇ ਆਪਣੀ ਹਾਜ਼ਰੀ ਲਵਾ ਕੇ ਆਪਣਾ ਜਨਮ ਸਫਲਾ ਕਰੋ। ਗੁਰੂ ਦੀਆਂ ਸੰਗਤਾਂ ਲਈ ਅਤੁੱਟ ਲੰਗਰ ਵੀ ਵਰਤਾਇਆ ਗਿਆ। ਆਓ ਦੇਖਦੇ ਹਾਂ ਮੁਕੇਰੀਆਂ ਤੋਂ ਦਲਬੀਰ ਚਰਖਾ ਦੀ ਪੂਰੀ ਰਿਪੋਰਟ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਜਰੂਰ ਕਰੋ ਜੀ।
ਭਾਂਬੜ ਜ਼ੁਲਮ ਵਾਲੇ, ਭਾਂਬੜ ਜ਼ੁਲਮ ਵਾਲੇ, ਮੱਚਦੇ ਸੀ ਦੇਸ਼ ਉੱਤੇ। ਭਾਂਬੜ ਜ਼ੁਲਮ ਵਾਲੇ, ਭਾਂਬੜ ਜ਼ੁਲਮ ਵਾਲੇ, ਮੱਚਦੇ ਸੀ ਦੇਸ਼ ਉੱਤੇ। ਭਾਂਬੜ ਜ਼ੁਲਮ ਵਾਲੇ, ਭਾਂਬੜ ਜ਼ੁਲਮ ਵਾਲੇ, ਮੱਚਦੇ ਸੀ ਦੇਸ਼ ਉੱਤੇ। ਭਾਂਬੜ ਜ਼ੁਲਮ ਵਾਲੇ, ਭਾਂਬੜ ਜ਼ੁਲਮ ਵਾਲੇ, ਮੱਚਦੇ ਸੀ ਦੇਸ਼ ਉੱਤੇ। ਦੇ ਕੇ ਕੁਰਬਾਨੀ ਕੀਤਾ, ਦੇ ਕੇ ਕੁਰਬਾਨੀ ਕੀਤਾ, ਖੰਡਾ ਤੇਰੇ ਖਾਲਸੇ। ਦੇ ਕੇ ਕੁਰਬਾਨੀ ਕੀਤਾ, ਖੰਡਾ ਤੇਰੇ ਖਾਲਸੇ। ਦੇ ਕੇ ਕੁਰਬਾਨੀ ਕੀਤਾ, ਖੰਡਾ ਤੇਰੇ ਖਾਲਸੇ।
ਵਾਹਿਗੁਰੂ, ਵਾਹਿਗੁਰੂ। ਜੁਗੋ ਜੁਗ ਅਟਲ, ਚਵਰ ਛਤਰ ਦੇ ਮਾਲਕ, ਵਾਲੀਏ ਕੁਲ ਆਲਮ, ਦੋ ਜਹਾਂ ਦੇ ਵਾਲੀ, ਹਸਤੀ ਮੁਕੱਦਸ, ਖੰਡਾਂ ਬ੍ਰਹਮੰਡਾਂ ਦੇ ਰਹਿਬਰ, ਗੁਰਗੱਦੀ ਤੇ ਸੁਭਾਇਮਾਨ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਵਿੱਤਰ ਗੋਦ ਅੰਦਰ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਵੱਡੇ ਭਾਗਾਂ ਵਾਲਿਓ, ਅਕਾਲ ਪੁਰਖ ਮਹਾਰਾਜ ਨੇ ਨਜ਼ਰ ਕਰਮ ਕੀਤੀ ਹੈ, ਨਜ਼ਰ ਰਹਿਮਤ ਕੀਤੀ ਹੈ। ਮੇਰੇ ਦਾਤਾਰ ਪਾਤਸ਼ਾਹ ਦੀ ਪਵਿੱਤਰ ਗੋਦ ਅੰਦਰ ਜੁੜ ਬੈਠੇ, ਮੇਰੇ ਦਾਤਾਰ ਪਾਤਸ਼ਾਹ ਦੀ ਪਵਿੱਤਰ ਗੋਦ ਦਾ ਨਿੱਘ ਮਾਣ ਰਹੇ ਹੋ। ਪੰਜ ਪਿਆਰੇ ਸਾਹਿਬਾਨ ਦੇ ਵਿੱਚੋਂ ਬਹੁਤ ਹੀ ਮਾਣਯੋਗ, ਸਤਿਕਾਰਯੋਗ ਬਾਬਾ ਪਿਆਰਾ ਹਿੰਮਤ ਸਿੰਘ ਜੀ, ਜਿਨ੍ਹਾਂ ਦਾ ਅਵਤਾਰ ਪੁਰਬ ਜਨਮ ਦਿਹਾੜਾ ਸਮੁੱਚੇ ਨਗਰ ਦੀ ਸੰਗਤ ਰਲ ਮਿਲ ਕਰਕੇ ਪ੍ਰੇਮ ਪਿਆਰ ਸ਼ਰਧਾ ਉਤਸ਼ਾਹ ਭਾਵਨਾ ਸਤਿਕਾਰ ਦੇ ਨਾਲ ਮਨਾ ਰਹੇ ਹੋ। ਆਓ ਪਿਆਰੇ, ਕੋਈ ਇਤਿਹਾਸ ਆਪ ਜੀਆਂ ਦੇ ਨਾਲ ਸਾਂਝਾ ਕਰਨ ਤੋਂ ਪਹਿਲਾਂ, ਕੋਈ ਇਤਿਹਾਸ ਦੀ ਸਾਂਝ ਆਪ ਜੀਆਂ ਦੇ ਨਾਲ ਪਾਉਣ ਤੋਂ ਪਹਿਲਾਂ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਾਡੀ ਜਥਾ ਹੈਗਾ
ਇਹ ਗੁਰਦੁਆਰਾ ਬਾਬਾ ਹਿੰਮਤ ਸਿੰਘ ਜੀ ਦਾ ਉਹਨਾਂ ਦੀ ਯਾਦ ਵਿੱਚ mukerian ਵਿਖੇ ਮਨਾਇਆ ਗਿਆ।
ਬੀਬੀ Parvinder Kaur ji, Khalsa International Gold medal, ਉਹ ਵੀ ਸਾਡੇ ਕੋਲ ਆ ਚੁੱਕੇ ਹਨ ਤੇ ਉਹ ਵੀ ਤਿਆਰ ਰਹਿਣ।
ਹਰ ਸਾਲ ਦੀ ਤਰ੍ਹਾਂ 5 ਮਾਘ ਹਰ ਸਾਲ 12 ਜਨਵਰੀ 2022 ਨੂੰ ਮਨਾਇਆ ਗਿਆ ਔਰ ਮਨਾਇਆ ਜਾ ਰਿਹਾ।
ਹੁਣ ਬੇਨਤੀ ਕਰਾਂਗਾ ਜਥੇ ਨੂੰ ਕਿ ਆਪਣੇ ਰਾਗ ਰਾਹੀਂ ਸੰਗਤਾਂ ਨੂੰ ਨਿਹਾਲ ਕਰਨ।
ਬਾਬਾ ਮੁਫਤੀ ਹਿੰਮਤ ਸਿੰਘ ਜੀ
ਦੁਬਾਰਾ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਬਾਬਾ ਹਿੰਮਤ ਸਿੰਘ ਹੁੰਮ ਹੁਮਾ ਕੇ ਪਹੁੰਚਣ,
1661 ਈਸਵੀ ਵਿੱਚ ਜਗਨਨਾਥਪੁਰੀ ਵਿੱਚ ਜੰਮੇ ਸੀ। ਇਹਨਾਂ ਦੀ ਮਾਤਾ ਰਾਮੋ ਦੇਵੀ ਅਤੇ ਪਿਤਾ ਜੋਤੀ ਰਾਮ ਸੀ ਅਤੇ ਇਹ ਇਹਨਾਂ ਦਾ ਪਿਛੋਕੜ ਜਿਹੜਾ ਛੱਜੂ ਰਾਮ ਝੀਰ ਪੰਜੋਖੜੇ ਵਿਖੇ ਦਾ ਹੈ।
ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹਨਾਂ ਦੇ ਵੱਡ ਵਡੇਰੇ ਪਹਿਲੇ ਇੱਥੇ ਰਹਿੰਦੇ ਸੀ ਅੰਬਾਲਾ ਡਿਸਟ੍ਰਿਕਟ ਪੰਜੋਖੜਾ ਵਿਖੇ। ਉਸ ਤੋਂ ਬਾਅਦ ਇਹ ਉੜੀਸਾ ਚਲ ਗਏ ਔਰ ਜਦੋਂ ਇਹ ਜਵਾਨ ਹੋਏ ਤਾਂ ਇਹ ਅਨੰਦਪੁਰ ਸਾਹਿਬ ਵਿਖੇ ਆਏ। ਇੱਥੇ ਹੀ ਇਹਨਾਂ ਨੇ ਜਦੋਂ 1699 ਵਿੱਚ ਗੁਰੂ ਜੀ ਨੇ ਪੰਜ ਅੰਮ੍ਰਿਤ ਦੀ ਤਿਆਰ ਕੀਤਾ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਤਾਂ ਉਹ ਪੰਜਾਂ ਸਿੰਘਾਂ ਦੀ ਇਹਨਾਂ ਨੇ ਲੋੜ ਕੀਤੀ ਅਤੇ ਪਹਿਲਾ ਪਿਆਰਾ ਜਿਹੜਾ ਸੀ ਭਾਈ ਦਇਆ ਸਿੰਘ, ਦੂਸਰਾ ਪਿਆਰਾ ਭਾਈ ਧਰਮ ਸਿੰਘ, ਤੀਸਰਾ ਪਿਆਰਾ ਭਾਈ ਹਿੰਮਤ ਸਿੰਘ ਜੋ ਝੀਵਰ ਜਾਤੀ ਨਾਲ ਸੰਬੰਧ ਰੱਖਦੇ ਨੇ, ਚੌਥਾ ਪਿਆਰਾ ਜਿਹੜਾ ਭਾਈ ਮੋਹਕਮ ਸਿੰਘ ਜੀ ਜੋ ਗੁਜਰਾਤ ਦੁਆਰਕਾ ਤੋਂ ਹੈ, ਪੰਜਵਾਂ ਪਿਆਰਾ ਭਾਈ ਸਾਹਿਬ ਸਿੰਘ ਜੀ ਜਿਹੜਾ ਕਿ ਬਿਦਰ ਕਰਨਾਟਕਾ ਤੋਂ ਸੰਬੰਧ ਰੱਖਦੇ ਨੇ। ਇਹਨਾਂ ਨੇ ਪੰਜਾਂ ਨੇ ਸੀਸ ਦਿੱਤੇ ਅਤੇ ਇਹਨਾਂ ਨੇ ਪੰਜਾਂ ਪਿਆਰਿਆਂ 'ਚ ਸ਼ਾਮਲ ਹੋਏ ਨੇ। ਔਰ 1704 ਈਸਵੀ ਵਿੱਚ ਜਦੋਂ ਚਮਕੌਰ ਦੀ ਜੰਗ ਹੋਈ ਤਾਂ ਇਹਨਾਂ ਨੇ 40 ਸਿੰਘਾਂ ਦੇ ਨਾਲ ਪੰਜ ਪੰਜ ਟੁਕੜੀਆਂ ਬਣਾ ਕੇ ਚਾਰੇ ਪਾਸੇ ਜਿਹੜੇ ਸੀ ਉਹ ਜਿਹੜੇ ਕਿਲ੍ਹੇ ਦੇ ਸੀ ਚਮਕੌਰ ਗੜੀ ਦੇ, ਉਹ ਸਾਂਭੇ ਔਰ ਪੰਜ ਪੰਜ ਟੁਕੜੀਆਂ ਦੇ ਹਿਸਾਬ ਦੇ ਨਾਲ ਇਹ ਹਰ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦਾ ਭਾਈ ਅਜੀਤ ਸਿੰਘ, ਜੁਝਾਰ ਸਿੰਘ ਦੇ ਨਾਲ ਇਹ ਗਏ ਨੇ, ਇਹ ਸਿਪਾਹ ਸਲਾਰ ਹੋਏ ਨੇ ਅਤੇ ਉੱਥੇ ਹੀ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ। ਵੱਡੇ ਸਾਹਿਬਜ਼ਾਦਿਆਂ ਦਾ ਭਾਈ ਅਜੀਤ ਸਿੰਘ ਅਤੇ ਜੁਝਾਰ ਸਿੰਘ ਦੇ ਨਾਲ ਭਾਈ ਤਿੰਨ ਪਿਆਰੇ ਸ਼ਹੀਦ ਹੋਏ ਨੇ। ਉਹਨਾਂ ਵਿੱਚ ਭਾਈ ਹਿੰਮਤ ਸਿੰਘ, ਸਾਹਿਬ ਸਿੰਘ ਅਤੇ ਮੋਹਕਮ ਸਿੰਘ ਸੀ। ਬੜੀ ਅਸਾਵੀਂ ਜੰਗ ਸੀ, 10 ਲੱਖ ਫੌਜ ਦੇ ਨਾਲ ਇਹਨਾਂ ਨੇ ਮੁਕਾਬਲਾ ਕੀਤਾ। ਤਾਂ ਹੀ ਕਿਹਾ ਕਿਸੇ ਨੇ 1.25 ਲੱਖ ਸੇ ਇੱਕ ਲੰਗ ਤਬ ਇੱਕ ਸ੍ਰੀ ਰਾਮ। ਉੱਥੇ ਇਹਨਾਂ ਨੇ ਇਹ ਕਰਕੇ ਵਿਖਾਤਾ 40 ਸਿੰਘਾਂ ਨੇ ਕਿ ਤੇ ਇਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਫਤਿਹ। ਡਾਕਟਰ ਗੁਰਬਚਨ ਸਿੰਘ mukerian. ਅੱਜ ਗੁਰਦੁਆਰਾ ਬਾਬਾ ਹਿੰਮਤ ਸਿੰਘ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਦੀ ਸੰਗਤਾਂ ਵੱਲੋਂ ਬੜਾ ਹੁੰਮ ਹੁਮਾ ਕੇ ਇਹ ਗੁਰਪੁਰਬ ਮਨਾਇਆ ਜਾ ਰਿਹਾ, ਜਿਸ ਵਿੱਚ ਰਾਗੀ ਜਥਾ, ਕਵੀਸ਼ਰੀ ਜਥਾ, ਢਾਡੀ ਜਥਾ ਆਪਣੇ ਢਾਡ ਰਾਹੀਂ ਉਸ ਨਾਲ ਯੋਧਿਆਂ ਦੀਆਂ ਵਾਰਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ ਤੇ ਗੁਰੂ ਕਾ ਲੰਗਰ ਗੁਰਪੁਰਬ ਛਕਾਇਆ ਗਿਆ ਹੈ ਤੇ ਇਸ ਵਿੱਚ ਦੁੱਧ ਦਾ ਲੰਗਰ ਸਵੇਰ ਤੋਂ ਲੈ ਕੇ ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ। ਹੁੰਮ ਹੁਮਾ ਕੇ ਸੰਗਤਾਂ ਆ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲ ਬਸੰਤ ਆਗਮਨ ਪਹਿਲਾ ਮੋਲੇ
ਦਰਸ਼ਨ
ਜਿਤ ਮਾਰਿਆ ਸਭ ਬੋਲੀਐ, ਤਿਸ ਹੈ ਨਾ ਬੋਲਿਓ ਕੋਈ।
ਚੱਲਦਾ ਪਿਆ ਨਾਟਕ ਦਾ।
ਜੋ ਤੋ ਪ੍ਰੇਮ ਖੇਲਣ ਕਾ ਚਾ, ਸਿਰ ਧਰ ਤਲੀ ਗਲੀਆ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਨਾਮ ਨ ਪੀਜੈ। ਡੰਡਉਤ ਬੰਧਨ ਅਨਕ ਵਾਰ, ਸਰਬ ਕਲਾ ਸਮਰਥ, ਮੰਡੋਲਣ ਤੇਰਾ ਕੋ ਪ੍ਰਭੂ, ਨਾਨਕ ਦੇ ਕਰ ਹੱਥ। ਆਨੰਦ ਗੁਣੀ ਨਿਧਾਨ, ਧੰਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ, ਗਰੀਬ ਨਿਵਾਜ।
ਸੋ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦੀ ਘਰ ਦੀ ਮਰਿਆਦਾ ਅਨੁਸਾਰ ਜੋ ਕੀਰਤਨ ਦੀ ਆਰੰਭਤਾ ਹੈ, ਉਹ ਸਮੇਂ ਦੇ ਮੁਤਾਬਕ ਬਸੰਤ ਰਾਗ ਦੁਆਰਾ ਕੀਰਤਨ ਦੀ ਆਰੰਭਤਾ, ਸੋ ਉਸ ਤੋਂ ਬਾਅਦ ਸਮੇਂ ਦੇ ਮੁਤਾਬਕ ਸ਼ਬਦ ਨੂੰ ਅਸੀਂ ਸਰਵਣ ਕਰਾਂਗੇ।